ਅਰੇ ਭਾਈ ਦਾ ਪਿੱਠ 'ਚ ਬੰਬ ਮਾਰ ਕੇ ਦੇਖ, ਉਹ ਪਿੱਠ 'ਚ ਬੰਬ ਆ ਦੇਖ।
ਜਾਨਵਰ ਨਹੀਂ। ਚੁੱਪ ਕਰ ਅੱਛਾ, ਚੁੱਪ ਕਰ।
ਓਏ ਓਏ ਓ ਬੰਬਾ ਓਏ
ਜਾਨਵਰ ਨਹੀਂ ਹੈਗਾ ਇਹ। ਮੇਰਾ ਜਨਮ ਦਿਨ ਹੈ, ਮੇਰਾ ਜਨਮ ਦਿਨ ਹੈ,
ਹੋਰ ਕੀ ਹੈ? ਹੈ
ਹਾਂ,
ਮੇਰਾ ਜਨਮ ਦਿਨ ਹੈ। ਇਹ ਗੁੱਡਾ ਲਿਆਂਦਾ ਹੈ।
ਹੈ
ਉਹ ਛੋਡੀਆਂ ਤੀਵੀਆਂ ਚੱਕ ਲੂ ਉਹ, ਦੇਖ ਲੈ ਲਾਲ ਜਾਂ ਤੀਵੀਆਂ ਲਵੇ।
ਓਏ ਭੈਣ ਦਾ ਖਸਮ, ਓਏ ਵਿੱਚ ਬੰਦਾ ਇਹਦਾ ਜਾਨਵਰ ਨਹੀਂ ਹੈਗਾ ਮੇਰਾ।
ਫੇਰ ਭੇਜ ਉਹ ਬੱਦ ਖਾਤਰਾ।
ਓਏ ਜੱਸੇ ਦੀ ਬਹੂ ਘੇਰ ਲਈ ਓਏ।
ਖੜ ਜਾ, ਉਹਨੂੰ ਤੋੜ ਦੇ, ਇਹਦਾ ਬੜਾ ਬੜਾ ਤੋੜ ਦੇ, ਇਹਦਾ ਤੋੜ। ਓਏ ਭੈਣ ਦਾ ਯਾਰੋ, ਕੋਈ ਤਿਉਹਾਰ ਮਨਾਉਣ ਦੇਵੋਗੇ ਸਾਨੂੰ ਕਿ ਨਾ?
ਇਹ ਕਦਾ ਤਿਉਹਾਰ ਆ ਮੇਰਾ ਛਾਲਿਆ?
ਖਸਮੋ ਜਾਨਵਰ ਨਹੀਂ ਹੈਗਾ ਇਹ।
ਭਾਈ, ਮੈਂ ਬਰਥਡੇ ਸਰਪ੍ਰਾਈਜ਼ ਪਲਾਨ ਕੀਤਾ ਸੀਗਾ ਇੰਨਾ।
ਮੇਰਾ ਬਰਥਡੇ ਤੇ ਸਰਪ੍ਰਾਈਜ਼ ਦਿੱਤਾ ਹੈਗਾ।
ਉਹ ਤਾਂ ਬੰਦਾ ਉਹਦੇ 'ਚ।
ਟੱਟੂ ਆ ਬੰਦਾ, ਜਾਨਵਰ ਆ ਉਹ।
ਉਹਦੇ 'ਚ ਜਵਾਕ ਹੁੰਦਾ ਆ।
ਭੈਣ ਦਾ ਯਾਰਾਂ ਨੇ ਬੱਖੀਆਂ ਚਾੜਤੀ।
ਓ ਤੁਹਾਡੇ ਧੂਈਆਂ ਚ ਟੀਕੇ ਲੱਗਣਗੇ ਹੁਣ, ਧੁੰਨੇ ਜਿਹੜੇ ਵੱਢ ਲਿਆ ਉਹਨੇ।
ਉਹ ਜਨਮ ਦਿਨ ਦੀਆਂ ਪਾਰਟੀਆਂ ਤੇ ਵੱਡੀਆਂ
ਉਹ ਛੂਣ ਵਾਲਾ ਹੋ ਬਈ, ਛੂਣ ਵਾਲਾ।
ਹਾਏ
ਉਹ ਤਾਂ ਛੂਣ ਵਾਲਾ ਮੈਂ ਦੇਖਿਆ,
ਵੱਡੀਆਂ ਪਾਰਟੀਆਂ ਵਾਸਤੇ ਹੁੰਦਾ ਹੈ।
ਹੈ ਫਿਰ ਤਾਂ।
ਛੂਣ ਵਾਲਾ ਜਾਨਵਰ ਹੈ ਉਹ ਛੂਣ।
ਤੂੰ ਜਾਣੇ ਨੂੰ ਸਾਲਾ ਰਾਵੀ ਬੈੜੀ ਆ, ਉਹ ਮਾਰਦਾ ਗੱਲਾਂ ਤੂੰ।
ਉਹ ਭਾਈ ਤੂੰ
ਪਿੱਟ ਢੱਡਾ ਹੋ ਰਿਹਾ ਉਹਦਾ।
ਓਏ ਜਿਹੜਾ।